ਇਹ ਜਿਹੜਾ ਅੱਜ ਦਾ ਪ੍ਰੋਗਰਾਮ ਹੈ, ਇਹ ਤਿੰਨ ਸੰਸਥਾਵਾਂ ਵੱਲੋਂ ਦੇ ਸਹਿਯੋਗ ਨਾਲ ਹੋ ਰਿਹਾ। ਭਾਸ਼ਾ ਵਿਭਾਗ ਪੰਜਾਬ ਦੇ ਡਾਇਰੈਕਟਰ ਜ਼ਫਰ ਸਾਹਿਬ ਸਾਡੇ ਕੋਲ ਬੈਠੇ ਨੇ, ਸੁਰਜੀਤ ਪਾਤਰ ਫਾਊਂਡੇਸ਼ਨ। ਔਰ ਮੈਂ ਕਵੀ ਦਰਬਾਰ ਤੋਂ ਪਹਿਲਾਂ ਉਚੇਚੇ ਤੌਰ ਤੇ ਕਹਿਣਾ ਚਾਹੁੰਦਾ ਹਾਂ ਕਿ ਸੁਰਜੀਤ ਪਾਤਰ ਫਾਊਂਡੇਸ਼ਨ ਨੇ ਇਹ ਫੈਸਲਾ ਕੀਤਾ ਕਿ ਪਾਤਰ ਸਾਹਿਬ ਦੇ ਯਾਦ ਵਿੱਚ ਪੰਜ ਲੱਖ ਰੁਪਏ ਦਾ ਇੱਕ ਅਵਾਰਡ ਹਰ ਸਾਲ ਦਿੱਤਾ ਜਾਏਗਾ, ਜਿਸ ਨੂੰ ਮੇਰੀ ਕੰਪਨੀ ਵਡਾਨੀ ਇਨਫਰਾ ਸਪਾਂਸਰ ਕਰ ਰਹੀ ਔਰ ਇਹਦੀ ਚਯਨ ਸਮਿਤੀ ਬਣ ਗਈ ਹੈ। ਕਿਸ ਤਰ੍ਹਾਂ ਅਵਾਰਡ ਦਿੱਤਾ ਜਾਣਾ ਹੈ, ਉਹਦਾ ਵੀ ਵੇਰਵਾ ਤਿਆਰ ਕੀਤਾ ਗਿਆ। ਛੇਤੀ ਹੀ ਤੁਹਾਨੂੰ ਅਸੀਂ ਉਸ ਬਾਰੇ ਸੂਚਿਤ ਕਰਾਂਗੇ। ਇਸ ਤੋਂ ਇਲਾਵਾ ਪੰਜਾਬੀ ਲੇਖਕ ਸਭਾ ਚੰਡੀਗੜ੍ਹ, ਸਾਡੇ ਕੋਲ ਛੇ ਜਾਂ ਸੱਤ ਕਵੀ ਨੇ, ਮੁੱਖ ਕਵੀ ਨੇ, ਔਰ ਉਸ ਤੋਂ ਬਾਅਦ ਇੱਕ ਬਹੁਤ ਹੀ ਬਿਹਤਰੀਨ ਮਿਊਜ਼ੀਕਲ ਪ੍ਰੋਗਰਾਮ ਜਿਹਦੇ ਵਿੱਚ ਸੁਰ ਵੀ ਹੈ ਤੇ ਤਾਲ ਵੀ ਹੈ। ਤੇ ਤੁਹਾਨੂੰ ਪਾਤਰ ਸਾਹਿਬ ਦਾ ਜਿਹੜੀ ਪੋਇਟਰੀ ਹੈ, ਉਹ ਕਿਸ ਤਰ੍ਹਾਂ ਗਾਈ ਜਾ ਸਕਦੀ ਹੈ, ਕਿਸ ਤਰ੍ਹਾਂ ਅੱਗੇ ਵਾਲੇ ਆਉਣ ਵਾਲੇ ਸਮੇਂ ਦੇ ਵਿੱਚ ਗਾਈ ਜਾਏਗੀ, ਇਹਦੇ ਵਾਸਤੇ ਦੋ ਸਾਡੇ ਕੋਲ ਵੱਡੇ ਫਨਕਾਰ ਨੇ, ਮਿਊਜ਼ੀਸ਼ੀਅਨਸ ਨੇ। ਬਿਲਕੁਲ ਮਾਹੌਲ ਬਦਲ ਜਾਏਗਾ ਸਾਰੇ ਪ੍ਰੋਗਰਾਮ ਦਾ, ਲੇਕਿਨ ਲੰਬਾ ਨਹੀਂ ਹੋਏਗਾ, ਸਿਰਫ ਤੀਹ ਪੈਂਤੀ ਮਿੰਟ। ਅਨੁਜੋਤ ਸਾਡੀ ਪਹਿਲੀ ਫਨਕਾਰਾ ਤੇ ਮਨਰਾਜ ਪਾਤਰ, ਬੜੇ ਉਚੇਚੇ ਤੌਰ ਤੇ ਪਾਤਰ ਸਾਹਿਬ ਦਾ ਛੋਟਾ ਸਾਹਿਬਜ਼ਾਦਾ। ਤੁਸੀਂ ਕੀ ਦੇਖੋਗੇ, ਕੀ ਰੰਗ ਪਾਤਰ ਪਾਤਰ ਸਾਹਿਬ ਸਟੇਜ ਤੇ ਤੁਹਾਨੂੰ ਬਸ ਗਾਉਂਦੇ ਹੀ ਨਜ਼ਰ ਆਉਣਗੇ। ਇਹਦੇ ਇਹਦੇ ਨਾਲ ਅਸੀਂ ਪ੍ਰੋਗਰਾਮ ਦੀ ਅੱਜ ਹੁਣ ਮੈਂ ਡਾਕਟਰ ਯੋਗਰਾਜ ਨੂੰ ਫਿਰ ਬੇਨਤੀ ਕਰਦਾ ਕਿ ਤੁਸੀਂ ਕਵੀ ਦਰਬਾਰ ਜਿਹੜਾ ਹੈ, ਕਵੀ ਦਰਬਾਰ ਬਾਰੇ ਵੀ ਬੜੀਆਂ ਗੱਲਾਂ ਨੇ, ਬੜੀਆਂ ਯਾਦਾਂ ਨੇ, ਕਿੱਦਾਂ ਕਿੱਦਾਂ ਦੇ ਪਾਤਰ ਸਾਹਿਬ ਨਾਲ ਕਵੀ ਦਰਬਾਰ ਹੋਣੇ, ਹਾਸ ਹਾਸੇ ਠੱਠੇ, ਬਹੁਤ ਕੁਛ ਹੈ।
Thank you very much doctor Parveen ji, professor Jatinder, ਇਹਨਾਂ ਦੋਸਤਾਂ ਦਾ ਵੀ ਬਹੁਤ ਬਹੁਤ ਧੰਨਵਾਦ। ਥੀਏਟਰ ਪਰਸਨੈਲਿਟੀਜ਼ ਬਹੁਤ ਆਏ ਨੇ, ਸੰਜੀਵਨ ਜੀ, ਥੀਏਟਰ ਵਾਲੇ ਸਾਰਿਆਂ ਦਾ ਇਕੱਠੇ ਹੀ ਧੰਨਵਾਦ, ਕਿਉਂਕਿ ਉਹ ਤਾਂ ਇੱਥੇ ਪ੍ਰੋਗਰਾਮ ਕਰਦੇ ਰਹਿੰਦੇ ਆ, ਸਾਰੇ ਉਹਨਾਂ ਨੂੰ ਜਾਣਦੇ ਆ। ਸੋ ਚੇਅਰਮੈਨ ਸਵੀ ਜੀ ਦੀ ਆਗਿਆ ਦੇ ਨਾਲ ਮੈਂ ਆਪਣੇ ਹਿਸਾਬ ਨਾਲ ਸਮੇਂ ਦੀ ਤਰਤੀਬ ਇੱਥੋਂ ਸਾਡੇ ਡਾਇਰੈਕਟਰ ਭਾਸ਼ਾ ਵਿਭਾਗ ਤੋਂ ਸ਼ੁਰੂ ਕਰ ਲੈਂਦਾ। ਇਹ ਨਵੇਂ ਵੀ ਨੇ, ਸਮਕਾਲੀ ਵੀ ਨੇ, ਸੀਨੀਅਰ ਵੀ ਨੇ, ਵੱਡੇ ਅਹੁਦੇਦਾਰ ਵੀ ਨੇ ਅੱਜ ਕੱਲ੍ਹ। ਜਸਵੰਤ ਜ਼ਫਰ ਜੀ, ਜਿਨ੍ਹਾਂ ਨੇ ਪੰਜਾਬੀ ਕਵਿਤਾ ਨੂੰ ਵਾਕਈ ਬਹੁਤ ਵੱਡਾ ਮੋੜ ਦਿੱਤਾ ਸੀ। ਮੈਂ ਬਹੁਤ ਪ੍ਰਸ਼ੰਸਕ ਹਾਂ ਇਹਨਾਂ ਦੀ ਕਵਿਤਾ ਦਾ ਸ਼ੁਰੂ ਤੋਂ ਹੀ। ਜਸਵੰਤ ਜ਼ਫਰ।
ਦੋਸਤੋ, ਦੋ ਕਵਿਤਾਵਾਂ ਪੜ੍ਹਾਂਗਾ, ਇੱਕ ਆਪਣੀ ਮਰਜ਼ੀ ਦੀ, ਇੱਕ ਅਸ਼ਵਨੀ ਜੀ ਦੇ ਹੁਕਮ ਅਨੁਸਾਰ। ਇੱਕ ਦਾ ਸੰਬੰਧ ਸਿੱਧਾ ਪਾਤਰ ਸਾਹਿਬ ਨਾਲ, ਇੱਕ ਦਾ ਅਸਿੱਧਾ। ਪਾਤਰ ਸਾਹਿਬ ਨੇ ਇੱਕ ਗੱਲ ਸੁਣਾਈ ਕਿ ਕਿਸੇ ਬਾਹਰਲੇ ਦੇਸ਼ 'ਚ ਕਿਤੇ ਕੋਈ ਪ੍ਰੋਗਰਾਮ ਹੋਇਆ ਤੇ ਪ੍ਰੋਗਰਾਮ ਤੋਂ ਬਾਅਦ ਕਹਿੰਦੇ ਕਿ ਹੱਟਾ ਕੱਟਾ ਸਰਦਾਰ ਮਿਲਿਆ, ਖੁੱਲ੍ਹੀ ਦਾੜ੍ਹੀ ਵਾਲਾ, ਨੀਲੀ ਪੱਗ ਵਾਲਾ, ਤੇ ਮੈਨੂੰ ਪੁੱਛਦਾ ਤੁਸੀਂ ਕੌਣ ਹੁੰਦੇ ਹੋ? ਤੇ ਕਹਿੰਦੇ ਮੈਂ ਵੀ ਸਿੱਧਾ ਜਵਾਬ ਨਹੀਂ ਦਿੱਤਾ ਓਨਾ ਚਿਰ ਜਿੰਨਾ ਚਿਰ ਉਹਨੇ ਇਹ ਨਹੀਂ ਪੁੱਛਿਆ ਕਿ ਤੁਹਾਡੀ ਜਾਤ ਕੀ ਆ। ਤੇ ਕਹਿੰਦੇ ਮੈਂ ਵੀ ਫਿਰ ਫਿਰ ਸਿੱਧਾ ਜਵਾਬ ਦਿੱਤਾ ਕਿ ਮੈਂ ਰਾਮਗੜ੍ਹੀਆ। ਤੇ ਦੋ ਚਾਰ ਸਾਲ ਹੀ ਹੋਏ ਸੀ, ਬਲੂ ਸਟਾਰ ਆਪਰੇਸ਼ਨ ਹੋ ਗਿਆ ਤੇ ਉਹ ਕਹਿੰਦੇ ਇਹਦਾ ਮਤਲਬ ਤੁਸੀਂ ਜੈਲ ਸਿੰਘ ਕਿਆਂ ਚੋਂ? ਕਹਿੰਦੇ ਮੈਂ ਕਿਹਾ ਨਹੀਂ, ਮੈਂ ਲਾਲੋ ਕਿਆਂ ਚੋਂ।
ਇਸ ਗੱਲ ਨੂੰ ਸਮਰਪਿਤ ਕਵਿਤਾ ਕਿਰਤ ਧਿਆਨ, ਕਿਉਂਕਿ ਭਾਈ ਲਾਲੋ ਇਹ ਕਿਰਤ ਦੇ ਆਈਕਨ ਨੇ। ਕਿਰਤ ਧਿਆਨ। ਆਪਣੇ ਦੁੱਖਾਂ, ਉਦਾਸੀਆਂ, ਪਰੇਸ਼ਾਨੀਆਂ ਦਾ ਇਲਾਜ ਕੰਮ ਕਾਰਜ ਕਿਰਤ ਚੋਂ ਲੱਭਿਆ, ਤਾਂ ਇਹ ਲੱਗਿਆ ਕਿ ਇਸੇ ਕਰਕੇ ਬਾਬਿਆਂ ਨੇ ਕਿਰਤ ਨੂੰ ਗਿਆਨ ਧਿਆਨ ਤੋਂ ਅੱਗੇ ਰੱਖਿਆ। ਕਿਰਤ ਕਰਦੇ ਹੱਥ ਮਸਤਕ ਨਾਲ ਇੱਕ ਸੁਰ ਹੁੰਦੇ। ਕਿਰਤ ਕਰਦੇ ਹੱਥ ਮਸਤਕ ਨਾਲ ਇੱਕ ਸੁਰ ਹੁੰਦੇ, ਜੇ ਨਾ ਹੋਣ ਤਾਂ ਪੱਠੇ ਵੱਢਦਿਆਂ ਦੀਆਂ ਉਂਗਲਾਂ ਵੱਢੀਆਂ ਜਾਂਦੀਆਂ, ਕਣਕ ਕੁਤਰਦਿਆਂ ਦੀਆਂ ਬਾਹਾਂ ਕੁਤਰੀਆਂ ਜਾਂਦੀਆਂ, ਪਾਵਰ ਪ੍ਰੈਸ ਤੇ ਕੰਮ ਕਰਦਿਆਂ ਦੇ ਅੰਗ ਪ੍ਰੈਸ ਹੋ ਜਾਂਦੇ। ਕਿਰਤ ਚੇਤਨਾ ਨੂੰ ਸੂਤ ਕੇ ਰੱਖਦੀ, ਕਿਰਤ ਚੇਤਨਾ ਨੂੰ ਸੂਤ ਕੇ ਰੱਖਦੀ, ਮਨ ਭਟਕਣ ਨਾ ਦਿੰਦੀ, ਬੇਧਿਆਨੇ ਨਾ ਹੋਣ ਦਿੰਦੀ। ਕਿਰਤ ਧਿਆਨ ਦਾ ਪਰਮ ਅਭਿਆਸ, ਕਿਰਤ ਧਿਆਨ ਦਾ ਪਰਮ ਅਭਿਆਸ। ਕਿਰਤੀ ਦਾ ਧਿਆਨ ਜਪੀ ਤਪੀ ਯੋਗੀ ਤੋਂ ਉੱਤੇ, ਕਿਰਤੀ ਦਾ ਧਿਆਨ ਜਪੀ ਤਪੀ ਯੋਗੀ ਤੋਂ ਉੱਤੇ। ਉਹ ਨਾ ਕੇਵਲ ਧਿਆਨੀ ਸਗੋਂ ਮਹਾਂ ਧਿਆਨੀ ਦੇ ਨਾਲ ਨਾਲ ਰਚਨਾਕਾਰ, ਉਪਯੋਗੀ ਤੇ ਯੋਗਦਾਨੀ। ਉਹ ਨਾ ਕੇਵਲ ਧਿਆਨੀ ਸਗੋਂ ਮਹਾਂ ਮਹਾਂ ਧਿਆਨੀ ਦੇ ਨਾਲ ਨਾਲ ਰਚਨਾਕਾਰ, ਉਪਯੋਗੀ ਤੇ ਯੋਗਦਾਨੀ। ਦੂਸਰੀ ਕਵਿਤਾ ਜਿਹੜੀ ਮੈਂ ਜਨਵਰੀ ਚ ਉਹਨਾਂ ਦੇ ਜਨਮ ਦਿਨ ਮੌਕੇ ਲਿਖੀ ਤੇ ਪੜ੍ਹੀ, ਉਹ ਦੁਬਾਰਾ ਪੜ੍ਹਦਾ। ਖਾਮੋਸ਼ੀ ਦਾ ਝੁੰਬ। ਕਿਸੇ ਨੇ ਉਸ ਵਰਗੇ ਦੇ ਪਿਆਰ ਵਿੱਚ ਕਿਹਾ ਸ਼ਾਇਦ, ਕਿਸੇ ਨੇ ਉਸ ਉਸ ਵਰਗੇ ਦੇ ਪਿਆਰ ਵਿੱਚ ਕਿਹਾ ਸ਼ਾਇਦ, ਆਖਣ ਨੂੰ ਉਹ ਚੰਦ ਨਹੀਂ ਸੀ, ਨਾ ਸੂਰਜ ਨਾ ਤਾਰਾ ਸੀ, ਬੁੱਕਲ ਵਿੱਚ ਲੁਕੋਈ ਫਿਰਦਾ ਐ ਪਰ ਅੰਬਰ ਸਾਰਾ ਸੀ।
ਆਹਾ, ਵਾਹ ਵਾਹ!
ਤਪਦਾ ਸੂਰਜ ਤਾਂ ਬਿਲਕੁਲ ਨਹੀਂ ਸੀ ਜੋ ਨੇੜੇ ਢੁੱਕਣ ਤੋਂ ਰੋਕਦਾ ਹੋਵੇ। ਤਪਦਾ ਸੂਰਜ ਤਾਂ ਉਹ ਬਿਲਕੁਲ ਨਹੀਂ ਸੀ ਜੋ ਨੇੜੇ ਢੁੱਕਣ ਤੋਂ ਰੋਕਦਾ ਹੋਵੇ। ਉਹ ਤਾਂ ਇੱਕ ਠੰਡਾ ਜਿਹਾ ਤਾਰਾ ਸੀ ਸ਼ਾਇਦ, ਜੋ ਹਰ ਵੇਲੇ ਜੁਗਨੂਆਂ ਨੂੰ ਆਜੋ ਆਜੋ ਕਰਦਾ, ਮੋਮਬੱਤੀਆਂ ਨੂੰ ਜਗੋ ਜਗੋ ਕਹਿੰਦਾ। ਤੁਹਾਨੂੰ ਪਤਾ ਹੋਣਾ ਸ਼ਾਇਦ ਕਿ ਠੰਡੇ ਤਾਰਿਆਂ ਦੀ ਕੋਰ ਜਾਣੀ ਧੁਰ ਨਾਭੀ 'ਚ ਵੀ ਸੁਰਖ ਗਰਮ ਲਾਵਾ ਹੁੰਦਾ, ਜਿਵੇਂ ਧਰਤੀ ਦੇ ਧੁਰ ਅੰਦਰ ਅਗਨੀ ਹੁੰਦੀ। ਉਸਦੇ ਸੀਨੇ ਦੀ ਅਗਨ ਉਹਦੇ ਪੋਟਿਆਂ ਤੱਕ ਆਉਂਦੀ, ਠੰਡੀ ਲੋ ਬਣ ਜਾਂਦੀ। ਉਸਦੇ ਸੀਨੇ ਦੀ ਅਗਨ ਉਹਦੇ ਪੋਟਿਆਂ ਤੱਕ ਆਉਂਦੀ, ਠੰਡੀ ਲੋ ਬਣ ਜਾਂਦੀ, ਜਾਂ ਹੋਠਾਂ ਤੇ ਪਹੁੰਚ ਨਿਰੀ ਮਿਠਾਸ ਹੋ ਜਾਂਦੀ। ਇੰਜ ਉਹ ਹਰ ਵੇਲੇ ਆਪਣੇ ਅੰਦਰਲੇ ਸੇਕ ਨੂੰ ਲੋ ਤੇ ਮਿਠਾਸ ਵਿੱਚ ਅਨੁਵਾਦ ਕਰਦਾ।
ਆਹਾ, ਕਿਆ ਬਾਤ!
ਇੰਜ ਉਹ ਹਰ ਵੇਲੇ ਆਪਣੇ ਅੰਦਰਲੇ ਸੇਕ ਨੂੰ ਲੋ ਤੇ ਮਿਠਾਸ ਵਿੱਚ ਅਨੁਵਾਦ ਕਰਦਾ। ਉਹ ਇੱਕ ਨੰਬਰ ਦਾ ਜਾਦੂਗਰ, ਉਹ ਇੱਕ ਨੰਬਰ ਦਾ ਜਾਦੂਗਰ ਖੁਸ਼ੀ ਗਮੀ ਨੂੰ, ਹਾਸੇ ਰੋਸੇ ਨੂੰ, ਜ਼ਿਕਰ ਤੇ ਫਿਕਰ ਨੂੰ, ਪਿੰਡ ਪਿੰਡੇ ਤੇ ਬ੍ਰਹਿਮੰਡ ਦੀਆਂ ਗੱਲਾਂ ਨੂੰ ਕਵਿਤਾ ਬਣਾ ਦਿੰਦਾ। ਉਹ ਹੰਝੂ ਤੇ ਹਾਸੇ ਨੂੰ ਕਵਿਤਾ ਦੀ ਊਰਜਾ ਤਰੰਗ ਦੇ ਤੇ ਟਰੱਫ ਵਿੱਚ ਜਜ਼ਬ ਕਰੀ। ਕਵਿਤਾ ਵੀ ਉਹ ਕਾਹਨੂੰ ਲਿਖਦਾ ਸੀ? ਕਵਿਤਾ ਤਾਂ ਚੁੱਪ ਕੀਤੇ ਜਿਹੇ ਨੂੰ ਸੱਜ ਧੱਜ ਕੇ ਟੋਲਦੀ ਫਿਰਦੀ ਰਹਿੰਦੀ। ਕਵਿਤਾ ਵੀ ਉਹ ਕਾਹਨੂੰ ਲਿਖਦਾ ਸੀ? ਕਵਿਤਾ ਤਾਂ ਉਹਨੂੰ ਚੁੱਪ ਕੀਤੇ ਜਿਹੇ ਨੂੰ ਸੱਜ ਧੱਜ ਕੇ ਟੋਲਦੀ ਫਿਰਦੀ ਰਹਿੰਦੀ ਤੇ ਲੱਭ ਹੀ ਲੈਂਦੀ ਹਰ ਦੇਸ ਪ੍ਰਦੇਸ ਵਿੱਚ, ਕਿਸੇ ਵੀ ਹਾਲ ਹਾਲਾਤ ਵਿੱਚ, ਉਹ ਕਿਸੇ ਵੀ ਤਹਿਖਾਨੇ 'ਚ ਹੋਵੇ, ਭਾਵੇਂ ਰੂਪੋਸ਼ ਹੋਵੇ, ਲੱਭ ਹੀ ਲੈਂਦੀ। ਉਹਨੂੰ ਘਚਾਨੀ ਦਿੰਦੇ ਨੂੰ ਕਵਿਤਾ ਜਦ ਅਚਾਨਕ ਅਗਲ ਵਾਂਢੇ ਹੋ ਬਾਹਾਂ ਫੈਲਾ ਟੱਕਰਦੀ ਤੇ ਆਖਦੀ, ਹੁਣ ਦੱਸ ਕਿੱਥੇ ਭੱਜਣਾ? ਤਾਂ ਸਮਰਪਣ ਵਿੱਚ ਉਹਦੀਆਂ ਬੈਠਵੀਆਂ ਮੁੱਛਾਂ ਹੋਰ ਨੀਵੀਆਂ ਹੋ ਮੁਸਕਰਾਉਣ ਲੱਗਦੀਆਂ। ਤਾਂ ਸਮਰਪਣ ਵਿੱਚ ਉਹਦੀਆਂ ਬੈਠਵੀਆਂ ਮੁੱਛਾਂ ਹੋਰ ਨੀਵੀਆਂ ਹੋ ਮੁਸਕਰਾਉਣ ਲੱਗਦੀਆਂ। ਉਹ ਰਾਗ ਨਹੀਂ ਸੀ ਜਾਣਦਾ, ਪਰ ਰਾਗ ਉਹਨੂੰ ਖੂਬ ਜਾਣਦੇ ਸਨ। ਉਹ ਰਾਗ ਨਹੀਂ ਸੀ ਜਾਣਦਾ, ਪਰ ਰਾਗ ਉਸ ਨੂੰ ਖੂਬ ਜਾਣਦੇ ਸਨ। ਰਾਗਾਂ ਨੂੰ ਉਹਦੇ ਘਰ ਦਾ ਸਰਨਾਮਾ ਮੂੰਹ ਜ਼ਬਾਨੀ ਯਾਦ ਸੀ। ਰਾਗਾਂ ਨੂੰ ਉਹਦੇ ਘਰ ਦਾ ਸਰਨਾਮਾ ਮੂੰਹ ਜ਼ਬਾਨੀ ਯਾਦ ਸੀ। ਰਾਗ ਉਹਨੂੰ ਮਿਲ ਕੇ ਇੰਜ ਖੁਸ਼ ਹੁੰਦੇ ਜਿਵੇਂ ਨਵੇਂ ਮੁੰਡੇ ਕੁੜੀਆਂ ਉਹਦੇ ਨਾਲ ਫੋਟੋ ਖਿਚਵਾ ਕੇ ਮਹਿਸੂਸ ਕਰਦੇ। ਰਾਗ ਉਹਨੂੰ ਮਿਲ ਕੇ ਇੰਜ ਖੁਸ਼ ਹੁੰਦੇ ਜਿਵੇਂ ਨਵੇਂ ਮੁੰਡੇ ਕੁੜੀਆਂ ਉਹਦੇ ਨਾਲ ਫੋਟੋ ਖਿਚਵਾ ਕੇ ਮਹਿਸੂਸ ਕਰਦੇ। ਉਹਦੇ ਘਰ ਆਉਣ ਨਾਲ ਘਰ ਦੀ ਹਰ ਸ਼ੈ ਗੁਣ ਗੁਣਾਉਣ ਲੱਗਦੀ। ਪਰ ਉਸ ਨਿਰਮੋਹੇ ਨੇ ਇੱਕ ਰਾਤ ਕਵਿਤਾ ਤੇ ਰਾਗਾਂ ਨਾਲ ਬੜੀ ਮਾੜੀ ਕੀਤੀ। ਪਰ ਉਸ ਨਿਰਮੋਹੇ ਨੇ ਇੱਕ ਰਾਤ ਕਵਿਤਾ ਤੇ ਰਾਗਾਂ ਨਾਲ ਬੜੀ ਮਾੜੀ ਕੀਤੀ। ਉਹ ਵੱਡੇ ਧੜਕੇ ਖਾਮੋਸ਼ੀ ਦੀ ਝੁੰਬ ਮਾਰ ਬੇਬਿੜਕ ਨਿਕਲ ਗਿਆ ਤਾਰਿਆਂ ਦਾ ਦੇਸ਼ ਗਾਉਣ। ਪਰ ਉਹ ਤਾਰਿਆਂ ਨਾਲ ਰਲ ਕੇ ਤਾਰਾ ਹੋਣ ਦੀ ਬਜਾਏ ਬ੍ਰਹਿਮੰਡ ਦੀ ਗੂੰਜ ਨਾਲ ਰਲ ਗਿਆ। ਉਹ ਤਾਰਾ ਹੋਣ ਦੀ ਬਜਾਏ ਬ੍ਰਹਿਮੰਡ ਦੀ ਗੂੰਜ ਨਾਲ ਰਲ ਗਿਆ, ਜਿਸ ਬਾਬਤ ਕਦੀ ਲਿਖਿਆ ਸੀ, ਕੁਦਰਤ ਹੱਥੀਂ ਵੱਜਦਾ ਸੁਰ ਹੋਇਆ ਪਿੰਡਾ ਸਾਜ਼, ਸਦੀਆਂ ਤੀਕਰ ਗੂੰਜਣੀ ਇਸ ਦੀ ਮਧੁਰ ਆਵਾਜ਼। ਕਵਿਤਾ ਉਹਨੂੰ ਲੱਭਦੀ ਅਕਲ ਕਾਨ ਹੋਈ ਫਿਰਦੀ। ਕਵਿਤਾ ਉਸ ਨੂੰ ਲੱਭਦੀ ਅਕਲ ਕਾਨ ਹੋਈ ਫਿਰਦੀ ਤੇ ਰਾਗ ਉਹਦੇ ਘਰ ਦੇ ਬਾਹਰ ਖੜੇ ਰੋ ਰਹੇ। ਸਤਿਅਮ ਸ਼ਿਵਮ ਸੁੰਦਰਮ, ਅੰਕੂ ਮੰਟੂ ਭੁਪਿੰਦਰਮ, ਸਤਿਅਮ ਸ਼ਿਵਮ ਸੁੰਦਰਮ।
ਬਹੁਤ ਸ਼ੁਕਰੀਆ। ਤਿੰਨ ਚਾਰ ਕਵਿਤਾਵਾਂ ਹੁਣ ਇੱਕ ਸਮੇਂ 'ਚ। ਪਹਿਲੀ ਕਵਿਤਾ ਹੈ ਜੀ ਤਿਉਹਾਰ। ਤਿਉਹਾਰ। ਮੈਨੂੰ ਚੰਗੇ ਲੱਗਦੇ ਤਿਉਹਾਰ ਤਾਂ ਵੀ, ਮੈਨੂੰ ਚੰਗੇ ਲੱਗਦੇ ਤਿਉਹਾਰ ਤਾਂ ਵੀ, ਵੰਡਦੇ ਮਠਿਆਈਆਂ ਇੱਕ ਦੂਜੇ ਨੂੰ। ਮੈਨੂੰ ਚੰਗੇ ਲੱਗਦੇ ਤਿਉਹਾਰ ਤਾਂ ਵੀ, ਵੰਡਦੇ ਮਠਿਆਈਆਂ ਇੱਕ ਦੂਜੇ ਨੂੰ। ਕਈ ਵਾਰ ਸਾਡੀ ਮਿਠਾਈ ਚਲੀ ਜਾਂਦੀ ਤੀਜੇ ਦੇ ਵੀ, ਕਈ ਵਾਰ ਸਾਡੀ ਮਿਠਾਈ ਚਲੀ ਜਾਂਦੀ ਤੀਜੇ ਦੇ ਵੀ, ਸਾਡੀਆਂ ਸ਼ੁਭ ਕਾਮਨਾਵਾਂ ਚਲੀਆਂ ਜਾਂਦੀਆਂ ਬਗਾਨੇ ਤੀਕ ਵੀ, ਸਾਡੀਆਂ ਸ਼ੁਭ ਕਾਮਨਾਵਾਂ ਚਲੀਆਂ ਜਾਂਦੀਆਂ ਬਗਾਨੇ ਤੀਕ ਵੀ। ਹੈਰਾਨੀ ਹੁੰਦੀ ਹੈ ਕਈ ਵਾਰ ਸਾਡੀ ਮਿਠਾਈ ਵਾਪਸ ਆ ਜਾਂਦੀ, ਹੈਰਾਨੀ ਹੁੰਦੀ ਹੈ ਕਈ ਵਾਰ ਸਾਡੀ ਮਿਠਾਈ ਵਾਪਸ ਆ ਜਾਂਦੀ, ਇੱਕ ਬਨਵਾਸ ਤੋਂ ਬਾਅਦ ਜਿਵੇਂ। ਪਾਤਰ ਸਾਹਿਬ ਨੂੰ ਪਸੰਦ ਸੀ ਇਹ ਮੇਰੀ ਬਹੁਤ ਕਵਿਤਾਵਾਂ ਇੱਕ ਦੋ, ਤੇ ਇਹ ਮੈਂ ਹੁਣ ਤੁਹਾਨੂੰ ਜ਼ਰੂਰ ਸੁਣਾਵਾਂਗਾ। ਇਹ ਕਿਵੇਂ ਵੀ ਚੰਗਾ ਨਹੀਂ, ਇਹ ਕਿਵੇਂ ਵੀ ਚੰਗਾ ਨਹੀਂ, ਉਸਨੇ ਖੁਦਕਸ਼ੀ ਬਾਰੇ ਸੋਚਿਆ, ਉਸਨੇ ਖੁਦਕਸ਼ੀ ਬਾਰੇ ਸੋਚਿਆ, ਛੱਤ ਤੋਂ ਡਿੱਗ ਕੇ ਮਰਨ ਬਾਰੇ ਸੋਚਿਆ। ਉਸਨੇ ਖੁਦਕਸ਼ੀ ਬਾਰੇ ਸੋਚਿਆ, ਛੱਤ ਤੋਂ ਡਿੱਗ ਕੇ ਮਰਨ ਬਾਰੇ ਸੋਚਿਆ। ਗਿਰਨਾ ਡਿੱਗਣਾ ਸ਼ਬਦ ਚੰਗਾ ਨਾ ਲੱਗਾ, ਗਿਰਾਵਟ ਜਿਹੀ ਮਹਿਸੂਸ ਹੋਈ। ਉਸਨੇ ਗੱਡੀ ਥੱਲੇ ਆਉਣ ਬਾਰੇ ਸੋਚਿਆ, ਐਵੇਂ ਥੱਲੇ ਲੱਗਣਾ, ਥੱਲੇ ਆਉਣਾ, ਇਹ ਸ਼ਬਦ ਉਸਦੇ ਸਵਾਭਿਮਾਨ ਨੂੰ ਜਚੇ ਨਾ। ਉਸਨੇ ਡੁੱਬ ਕੇ ਮਰਨ ਬਾਰੇ ਸੋਚਿਆ, ਡੁੱਬ ਕੇ ਮਰਨਾ ਉਸਨੂੰ ਸ਼ਰਮ ਨਾਲ ਸੰਬੰਧਿਤ ਲੱਗਾ। ਕੁਝ ਖਾ ਕੇ ਮਰਨਾ ਨਹੀਂ, ਖਾ ਕੇ ਤਾਂ ਜੀਣਾ ਹੁੰਦਾ ਹੈ, ਇਹ ਵੀ ਖਾਣ ਦੇ ਅਪਮਾਨ ਜਿਹਾ ਲੱਗਾ। ਉਸਨੇ ਸਿਰ ਉੱਚਾ ਕੀਤਾ ਤੇ ਜਾਣ ਲੱਗਿਆ। ਕਵਿਤਾ ਜੀ ਮੇਰਾ ਬੱਚਾ, ਪਾਤਰ ਸਾਹਿਬ ਨੇ ਵੀ ਇਹਦੇ ਬਾਰੇ ਲਿਖਿਆ ਸੀਗਾ। ਮੇਰਾ ਬੱਚਾ, ਪ੍ਰੈਗਨੈਂਸੀ ਚੈੱਕ ਕੀਤੀ ਦੋ ਲਾਈਨਾਂ, ਪ੍ਰੈਗਨੈਂਸੀ ਚੈੱਕ ਕੀਤੀ ਦੋ ਲਾਈਨਾਂ, ਮੈਨੂੰ ਲੱਗਾ ਦੋਵੇਂ ਲਾਈਨਾਂ ਅਸੀਂ ਹੋਏ ਹੋਰ ਕੋਲੇ ਕੋਲੇ। ਪ੍ਰੈਗਨੈਂਸੀ ਚੈੱਕ ਕੀਤੀ ਦੋ ਲਾਈਨਾਂ ਪੋਜ਼ਿਟਿਵ, ਮੈਨੂੰ ਲੱਗਾ ਦੋਵੇਂ ਲਾਈਨਾਂ ਅਸੀਂ ਹੋਏ ਹੋਰ ਕੋਲੇ ਕੋਲੇ। ਬੱਚੇ ਨੇ ਅਜੇ ਦੁਨੀਆ ਵਿੱਚ ਪੈਰ ਨਹੀਂ ਉਤਾਰੇ, ਬੱਚੇ ਨੇ ਅਜੇ ਦੁਨੀਆ ਵਿੱਚ ਪੈਰ ਨਹੀਂ ਉਤਾਰੇ, ਮੇਰੇ ਵੀ ਧਰਤੀ ਤੇ ਪੈਰ ਨਹੀਂ ਲੱਗ ਰਹੇ। ਮੈਨੂੰ ਦੁਨੀਆ ਤੇ ਅੱਜ ਇੰਨਾ ਪਿਆਰ ਕਿਉਂ ਆ ਰਿਹਾ, ਮੈਨੂੰ ਦੁਨੀਆ ਤੇ ਅੱਜ ਇੰਨਾ ਪਿਆਰ ਕਿਉਂ ਆ ਰਿਹਾ। ਪਤਨੀ ਨੂੰ ਉਹ ਵਕਤ ਆਉਂਦੇ ਨੇ, ਪਤਨੀ ਨੂੰ ਉਹ ਵਕਤ ਆਉਂਦੇ ਨੇ, ਮੇਰਾ ਵੀ ਜੀ ਕਰਦਾ ਹੈ ਕੱਢ ਦੇਵਾਂ ਸੰਸਾਰ ਲਈ ਆਪਣੇ ਅੰਦਰੋਂ ਨਫ਼ਰਤ, ਗਿਲੇ, ਸ਼ਿਕਵੇ। ਭੈਣ ਮਾਂ ਸੱਸ ਕਹਿੰਦੀਆਂ ਦੱਸਿਓ ਨਾ ਕਿਸੇ ਨੂੰ, ਭੈਣ ਮਾਂ ਸੱਸ ਕਹਿੰਦੀਆਂ ਤਿੰਨ ਮਹੀਨੇ ਦੱਸਿਓ ਨਾ ਕਿਸੇ ਨੂੰ। ਮੈਨੂੰ ਲੱਗਾ ਸਾਰੀਆਂ ਮਾਵਾਂ ਬਣ ਗਈਆਂ, ਸਾਂਭ ਰਹੀਆਂ ਬੱਚਾ ਆਪਣੇ ਆਪਣੇ ਤਰੀਕੇ ਨਾਲ। ਡਾਕਟਰ ਚੰਗੀ ਸਿਹਤ ਦੱਸਦੀ, ਵੱਧ ਪਾਣੀ ਪੀਣ ਦੀ ਹਦਾਇਤ ਕਰਦੀ। ਡਾਕਟਰ ਚੰਗੀ ਸਿਹਤ ਦੱਸਦੀ, ਵੱਧ ਪੀ ਪਾਣੀ ਪੀਣ ਦੀ ਹਦਾਇਤ ਕਰਦੀ। ਮੈਂ ਹੰਝੂਆਂ ਦਾ ਜੁਰਮਾਨਾ ਮਹਿਸੂਸ ਕਰਦਾ। ਘਰ ਦੀ ਸਾਰੀ ਚੱਕ ਧਰ ਕਰਦਾ, ਹੁਣ ਮੈਂ ਜਿਵੇਂ ਲੱਭ ਰਿਹਾ ਬੱਚਿਆਂ ਨੂੰ ਘਰ ਦੇ ਕੋਨਿਆਂ ਚੋਂ। ਪਤਨੀ ਦਾ ਪੇਟ ਵੱਡਾ ਹੋ ਰਿਹਾ, ਪਤਨੀ ਦਾ ਪੇਟ ਵੱਡਾ ਹੋ ਰਿਹਾ ਤੇ ਮੇਰਾ ਜਿਗਰਾ ਵੀ, ਦੇ ਦਿੰਨਾ ਪਾਣ ਗਰੀਬ ਬੱਚਿਆਂ ਨੂੰ। ਉੱਚੀ ਉੱਚੀ ਰੋਣ ਨੂੰ ਚੰਗੇ ਅਰਥਾਂ ਵਿੱਚ ਵੀ ਲਿਆ ਜਾ ਸਕਦਾ ਹੈ, ਉੱਚੀ ਉੱਚੀ ਰੋਣ ਨੂੰ ਚੰਗੇ ਅਰਥਾਂ ਵਿੱਚ ਵੀ ਲਿਆ ਜਾ ਸਕਦਾ ਹੈ। ਦੱਸਿਆ ਮੇਰੇ ਬੱਚੇ ਨੇ ਅੱਜ ਜਦੋਂ ਆਇਆ ਇਸ ਦੁਨੀਆ ਵਿੱਚ। ਇਹ ਨਜ਼ਮ ਮੈਂ ਨਹੀਂ, ਮੇਰੇ ਬੱਚੇ ਨੇ ਲਿਖੀ ਹੈ। ਸ਼ੁਕਰੀਆ।
ਮੇਰੀ ਪਹਿਲੀ ਕਵਿਤਾ ਦਾ ਨਾਮ ਹੈ ਫੁੱਲਾਂ ਦੇ ਕਿਰ ਜਾਣ ਤੇ। ਪੋਹ ਮਾਘ ਦੀਆਂ ਧੁੰਦਾਂ ਪੀਲੇ ਫੁੱਲਾਂ ਤੇ ਜ਼ੀਰ ਗਈਆਂ। ਸਿਰ ਚੁੱਕਦਿਆਂ ਅਸਮਾਨ ਉੱਠਣ ਤੇ ਡਿੱਗਣ 'ਚ ਡੋਲ ਰਿਹਾ। ਇੱਕ ਰਾਣੀ ਕੀੜੀ ਨੇ ਕਿੰਨੇ ਹੀ ਬੱਚੇ ਜਨਮੇ ਤੇ ਚੁੱਪ ਹੋ ਗਈ ਅਗਲੇ ਮੌਸਮ ਲਈ। ਬੰਬੀ ਅੰਦਰ ਸਿਮਟ ਗਈ। ਉਸ ਦਿਨ ਬਹੁਤ ਬਰਸਾਤ ਹੋਈ। ਪੀਲੇ ਫੁੱਲਾਂ ਦੇ ਕਿਰ ਜਾਣ ਤੀਕ ਹੁੰਦੀ ਹੀ ਰਹੀ। ਛੋਟੀ ਜਿਹੀ ਕਵਿਤਾ ਹੋਰ, ਬਾਕੀ। ਬਹੁਤ ਬੀਤ ਗਿਆ ਬੱਝ ਗਏ ਤੋਂ ਅਣਜਾਣ। ਬਹੁਤ ਬੀਤ ਗਿਆ ਬੱਝ ਗਏ ਤੋਂ ਅਣਜਾਣ। ਪਤਾ ਨਹੀਂ ਕੁਝ ਬਾਕੀ ਹੁੰਦਾ ਵੀ ਹੈ ਜਾਂ ਫਿਰ ਇਹੀ ਬਾਕੀ ਹੈ। ਸ਼ਾਇਦ ਸ਼ੁਰੂ ਤੋਂ ਸ਼ੁਰੂ ਹੋ ਜਾਵੇ ਵਕਤ।
ਅਜੇ ਬੀਤ ਜਾਣ ਤੋਂ ਮੁਕਤ ਹੈ। ਟਿਕ ਟਿਕ ਤੇ ਪੈਂਡੂਲਮ ਸੂਰਜ ਘੁੰਮਦੇ ਸੂਰਜ ਦੀ ਪਰਛਾਈ ਹੇਠ ਦਫਨ ਹੀ ਰਹਿੰਦੇ। ਟਿਕ ਟਿਕ ਤੇ ਪੈਂਡੂਲਮ ਘੁੰਮਦੇ ਸੂਰਜ ਦੀ ਪਰਛਾਈ ਹੇਠ ਦਫਨ ਹੀ ਰਹਿੰਦੇ। ਕੁਝ ਕੁ ਫੁੱਲ ਬਚੇ ਰਹਿ ਜਾਂਦੇ ਬਸੰਤ ਦੇ ਮੁੱਕ ਜਾਣ ਤੇ, ਧੁੱਪਾਂ ਤੋਂ ਡਰਦੇ ਮਿੱਟੀ ਵੱਲ ਤੱਕਦੇ। ਅੱਜ ਕੱਲ੍ਹ ਮਾਲੀ ਕੁਝ ਧਿਆਨ ਨਹੀਂ ਦਿੰਦਾ, ਉਸਦੀ ਖੁਰਪੀ ਬੱਦਲਾਂ 'ਚ ਗੁੰਮ ਗਈ ਹੈ। ਅਸਮਾਨ ਖੁਸ਼ਕ ਰੇਤ ਉਗਲਦਾ ਰਹਿੰਦਾ, ਜਿਹੜੀ ਕਿਰ ਰਹੀ ਲਗਾਤਾਰ। ਅਸਮਾਨ ਖੁਸ਼ਕ ਰੇਤ ਉਗਲਦਾ ਰਹਿੰਦਾ, ਜਿਹੜੀ ਕਿਰ ਰਹੀ ਲਗਾਤਾਰ। ਮੈਂ ਹਾਂ ਕਿ ਸਮਝ ਨਹੀਂ ਪਾ ਰਹੀ ਰੇਤ ਘੜੀ ਦੀ ਭਾਸ਼ਾ, ਬਸ ਡੁੱਬਦੀ ਸ਼ਾਮ 'ਚ ਬੈਠੀ ਤੱਕਦੀ ਰਹਿੰਦੀ ਹਾਂ ਗੁਬਾਰ 'ਚ ਘੁਲਿਆ ਬਾਕੀ ਬਚਿਆ ਅਸਮਾਨ। ਸ਼ਾਇਦ ਲੱਭ ਹੀ ਜਾਵੇ ਮਾਲੀ ਦੀ ਖੁਰਪੀ ਤੇ ਬਾਕੀ ਬਚਿਆ ਸਭ। ਸ਼ੁਕਰੀਆ ਜੀ।
ਮੇਰੀ ਕਵਿਤਾ ਹੈ ਕਾਗਜ਼ ਦੇ ਫੁੱਲ ਵੇਚਣ ਵਾਲੇ। ਕਾਗਜ਼ ਦੇ ਫੁੱਲ ਵੇਚਣ ਵਾਲੇ ਕਾਗਜ਼ੀ ਨਹੀਂ ਹੁੰਦੇ। ਕਾਗਜ਼ ਦੇ ਫੁੱਲ ਵੇਚਣ ਵਾਲੇ ਕਾਗਜ਼ੀ ਨਹੀਂ ਹੁੰਦੇ। ਉਹ ਆਪਣੇ ਮਿੱਟੀ ਦੇ ਘਰਾਂ ਵਾਂਗ ਸਥੂਲ ਹੁੰਦੇ ਹਨ। ਉਹ ਆਪਣੇ ਮਿੱਟੀ ਦੇ ਘਰਾਂ ਵਾਂਗ ਸਥੂਲ ਹੁੰਦੇ ਹਨ। ਮੀਂਹ ਦੇ ਪਾਣੀ ਨਾਲ ਨਹਾਉਂਦੇ ਹਨ। ਪੱਥਰਾਂ ਤੇ ਪਟਕਾ ਕੇ ਕੱਪੜੇ ਧੋਂਦੇ ਹਨ। ਨਰੋਲ ਆਪਣੇ ਪੈਰਾਂ ਤੇ ਤੁਰ ਕੇ ਸੜਕ ਤੇ ਆਉਂਦੇ ਹਨ। ਇਹ ਕਰਨ ਤੋਂ ਪਹਿਲਾਂ ਉਹ ਆਪਣੇ ਬੱਚਿਆਂ ਨੂੰ ਰੋਟੀ ਖਵਾਉਂਦੇ ਹਨ। ਕੱਲ੍ਹ ਦੇਰ ਰਾਤ ਤਿਆਰ ਕੀਤੇ ਫੁੱਲ ਟੋਕਰੀਆਂ ਵਿੱਚ ਸਜਾਉਂਦੇ ਹਨ। ਫਿਰ ਇਹਨਾਂ ਨੂੰ ਵੇਚਣ ਲਈ ਦਿੱਲੀ ਦੀਆਂ ਸੜਕਾਂ ਤੇ ਨਿਕਲ ਆਉਂਦੇ ਹਨ। ਉਹਨਾਂ ਦੇ ਸੁਪਨੇ ਨਿਰੇ ਕਾਗਜ਼ੀ ਹੁੰਦੇ ਹਨ। ਉਹਨਾਂ ਦੇ ਸੁਪਨੇ ਨਿਰੇ ਕਾਗਜ਼ੀ ਹੁੰਦੇ ਹਨ। ਅਕਸਰ ਫੁੱਲਾਂ ਨਾਲ ਭਿੱਜ ਕੇ ਬੇਕਾਰ ਹੋ ਜਾਂਦੇ ਹਨ। ਉਹ ਸਰਕਾਰੀ ਟੂਟੀਆਂ ਦਾ ਖਾਰਾ ਪਾਣੀ ਪੀਂਦੇ ਹਨ। ਖਾਲੀ ਪਾਈਪਾਂ ਦੀ ਗੋਲਾਈ ਵਿੱਚ ਸਿੱਧੇ ਹੋ ਕੇ ਸੌਣ ਦੀ ਕੋਸ਼ਿਸ਼ ਕਰਦੇ ਹਨ। ਕੋਲ ਦੀ ਗਟਰ ਦੇ ਗੰਦੇ ਪਾਣੀ ਨੂੰ ਵੇਖਣ ਤੋਂ ਆਪਣੀਆਂ ਅੱਖਾਂ ਨੂੰ ਰੋਕਦੇ ਹਨ। ਉਹ ਘਰ ਦੇ ਸਾਰੇ ਜੀਆਂ ਦਾ ਇਲਾਜ ਉਧਾਰੇ ਲਏ ਪੈਸਿਆਂ ਨਾਲ ਕਰਦੇ ਹਨ। ਫੁੱਲ ਵੇਚਣ ਵਾਲੇ ਫੁੱਲਾਂ ਦੇ ਖਿਆਲਾਂ ਵਿੱਚ ਨਹੀਂ ਰਹਿੰਦੇ। ਫੁੱਲ ਵੇਚਣ ਵਾਲੇ ਫੁੱਲਾਂ ਦੇ ਖਿਆਲਾਂ ਵਿੱਚ ਨਹੀਂ ਰਹਿੰਦੇ। ਉਹ ਫੁੱਲ ਬਣਾਉਂਦੇ ਹੋਏ ਕਦੇ ਵੀ ਇਹਨਾਂ ਵਿੱਚ ਆਪਣੇ ਸੁਪਨਿਆਂ ਦੇ ਰੰਗ ਨਹੀਂ ਭਰਦੇ। ਉਹ ਇਹਨਾਂ ਵਿੱਚ ਫੁੱਲ ਖਰੀਦਣ ਵਾਲਿਆਂ ਦੇ ਰੰਗ ਭਰਦੇ ਹਨ। ਫੁੱਲ ਬਣਾਉਣ ਵਾਲੀਆਂ ਬਣਾਉਣ ਵਾਲੇ ਹਮੇਸ਼ਾ ਫੁੱਲਾਂ ਵਿੱਚ ਆਪਣੇ ਸੁਪਨੇ ਰੱਖ ਕੇ ਭੁੱਲ ਜਾਂਦੇ ਹਨ। ਉਹ ਆਪਣੇ ਸੁਪਨਿਆਂ ਤੋਂ ਆਪਣੇ ਬੱਚਿਆਂ ਵਾਂਗ ਡਰਦੇ ਹਨ। ਫੁੱਲ ਵੇਚਣ ਵਾਲੇ ਹਮੇਸ਼ਾ ਕਾਹਲੀ ਵਿੱਚ ਨਜ਼ਰ ਆਉਂਦੇ ਹਨ। ਉਹ ਫੁੱਲਾਂ ਦਾ ਮੁੱਲ ਕੁਝ ਅਧਿਕ ਕਾਹਲੀ ਵਿੱਚ ਘਟਾ ਦਿੰਦੇ ਹਨ। ਉਹ ਫੁੱਲਾਂ ਨੂੰ ਝੱਬਦੇ ਵਿਦਾ ਕਰਨਾ ਚਾਹੁੰਦੇ ਹਨ, ਜਿਵੇਂ ਬਾਪ ਧੀਆਂ ਨਾਲ ਕਰਦੇ ਹਨ। ਉਹ ਛੇਤੀ ਜਮਨਾ ਪਾਰ ਆਪਣੇ ਘਰ ਮੁੜਨਾ ਚਾਹੁੰਦੇ ਹਨ। ਉਹ ਰਾਜਧਾਨੀ ਵਿੱਚ ਸਿਰਫ ਫੁੱਲ ਵੇਚਣ ਹੀ ਆਉਂਦੇ ਹਨ। ਪੁਲਿਸ ਤੋਂ ਅੱਖ ਬਚਾਉਂਦੇ, ਖਰੀਦਦਾਰਾਂ ਤੋਂ ਆਪਣੇ ਸੁਪਨੇ ਲੁਕਾਉਂਦੇ। ਉਹ ਸੜਕ ਤੇ ਇਵੇਂ ਖਲੋਤੇ ਹੁੰਦੇ ਹਨ ਜਿਵੇਂ ਕੋਈ ਸਮੁੰਦਰ ਵਿੱਚ ਡੁੱਬ ਰਿਹਾ ਜਹਾਜ਼ ਵਿੱਚ ਖਲੋਤਾ ਹੋਵੇ, ਜਿਵੇਂ ਕੋਈ ਸਮੁੰਦਰ ਵਿੱਚ ਡੁੱਬ ਰਹੇ ਜਹਾਜ਼ ਵਿੱਚ ਖਲੋਤਾ ਹੋਵੇ, ਜਿਵੇਂ ਫੁੱਲ ਦੀ ਕੋਮਲ ਗੰਧ ਤੇ ਕੰਡਾ ਪਰੋਤਾ ਹੋਵੇ। ਇੱਕ ਛੋਟੀ ਜਿਹੀ ਹੋਰ ਕਵਿਤਾ ਨਵੀਂ ਤਰ੍ਹਾਂ ਦੀ। ਅੱਗੇ ਜਿੱਦਾਂ ਸੀਗੇ ਨਾ ਫੋਟੋ ਖਿਚਾਉਂਦੇ ਹੁੰਦੇ ਸੀਗੇ ਤੇ ਕੈਮਰਾ ਲੈ ਕੇ ਖਿੱਚਦੇ ਸੀ, ਅੱਜ ਕੱਲ੍ਹ ਤਾਂ ਵੈਸੇ ਹੀ ਜਿੰਨੀਆਂ ਪੁਰਾਣੀ ਫੋਟੋ ਵਿਚਲੀ ਕੁੜੀ ਨੂੰ।
ਫੋਟੋ ਵਿੱਚ ਤੂੰ ਬੈਠੀ ਹੋਈ ਏਂ, ਤੇਰੇ ਹੱਥਾਂ ਨੇ ਸੋਫੇ ਦੀਆਂ ਬਾਹਾਂ ਨੂੰ ਇਸ ਤਰ੍ਹਾਂ ਘੁੱਟ ਕੇ ਪਕੜਿਆ ਹੋਇਆ ਹੈ ਜਿਵੇਂ ਤੂੰ ਆਕਾਸ਼ ਵਿੱਚ ਉੱਡ ਰਹੀ ਹੋਵੇਂ। ਤੇਰੀ ਸਹਿਮੀ ਹੋਂਦ ਦਾ ਅਹਿਸਾਸ ਤੇਰੇ ਚਿਹਰੇ ਨੂੰ ਹੈ। ਅੱਖਾਂ ਕੁਝ ਸੁੱਕੜ ਗਈਆਂ ਹਨ, ਅੱਖਾਂ ਸੁੱਕੜ ਗਈਆਂ ਹਨ, ਸ਼ਾਇਦ ਇਸ ਇਹਤਿਆਤ ਨਾਲ ਕਿ ਫੋਟੋ ਵਿੱਚ ਇਹ ਖੁੱਲ੍ਹੀਆਂ ਲੱਗਣ। ਇਸ ਨਿੱਕੇ ਕਮਰੇ ਵਿੱਚ ਸਭ ਕੁਝ ਤੈਅ ਤੇ ਤਿਆਰ ਸੀ, ਬਸ ਕੈਮਰੇ ਦੀ ਅੱਖ ਸੀ, ਕੰਧ ਦਾ ਪਰਦਾ ਸੀ, ਤੇਰੀ ਲੰਮੀ ਪਲਮਦੀ ਗੁੱਤ ਦਾ ਲਮਕਾ ਸੀ ਅਤੇ ਫਿਰ ਇਸ ਦਾ ਤੇਰੀ ਪਿੱਠ ਤੋਂ ਡਿੱਗਣਾ ਸੀ ਅਤੇ ਕੈਮਰੇ ਦਾ ਇਸ ਨੂੰ ਨਹੀਂ ਵੇਖ ਸਕਣਾ ਸੀ। ਵਕਤ ਸਾਢੇ ਤਿੰਨ ਦਾ ਸੀ, ਕੰਧ ਕਲਾਕ ਦੱਸਦਾ ਸੀ। ਤਰੀਕ ਤਾਂ ਕੋਈ ਵੀ ਹੋ ਸਕਦੀ ਹੈ। ਤੈਨੂੰ ਸ਼ਾਇਦ ਥੋੜ੍ਹੀ ਜਿਹੀ ਵਿਹਲ ਮਿਲੀ ਹੋਵੇਗੀ। ਘਰ ਤੋਂ ਬਾਹਰ ਆਉਣਾ, ਇਸ ਸਟੂਡੀਓ ਵਿੱਚ ਆਪਣੀ ਫੋਟੋ ਖਿਚਵਾਉਣਾ ਇੱਕ ਅਜੀਬ ਜਿਹਾ ਸਕੂਨ ਦਿੰਦਾ ਹੋਵੇਗਾ। ਤੇਰਾ ਇੱਥੇ ਆਉਣਾ, ਬਗੈਰ ਕਿਸੇ ਕੰਮ ਦੇ ਕੁਰਸੀ ਤੇ ਬੈਠਣਾ, ਬਗੈਰ ਕਿਸੇ ਕਾਰਨ ਦੇ ਖਾਲਸ ਮੁਸਕਰਾਉਣਾ, ਬਗੈਰ ਲੋੜ ਤੋਂ ਹੋਠਾਂ ਤੇ ਕੁਝ ਕੁ ਵੱਧ ਲਿਪਸਟਿਕ ਲਾਉਣਾ ਅਤੇ ਫਿਰ ਪਲ ਦੀ ਪਲ ਸਭ ਕੁਝ ਭੁੱਲ ਕੇ ਬਸ ਕੈਮਰੇ ਦੀ ਅੱਖ ਵਿੱਚ ਅੱਖ ਪਾਉਣਾ। ਇਹ ਤਾਂ ਨਿਰੋਲ ਭਗਤੀ ਜਿਹਾ ਕੰਮ ਹੈ, ਸਭ ਕੁਝ ਨੂੰ ਭੁੱਲ ਜਾਣਾ, ਵਕਤ ਦੀ ਅੱਖ ਵਿੱਚ ਹਾਜ਼ਰੀ ਲਗਾਉਣਾ, ਕੈਮਰੇ ਵਿੱਚ ਧਿਆਨ ਧਰਨਾ, ਆਪਣੀ ਮੂਰਤ ਨੂੰ ਵਕਤ ਦੇ ਤ੍ਰੇਹ ਤੋਂ ਸੁਰੱਖਿਅਤ ਕਰਨਾ, ਕਾਗਜ਼ ਦੀ ਰੰਗਦਾਰ ਸਿਆਹੀ ਬਣਨਾ, ਸਰੀਰ ਤਿਆਗਣਾ, ਸਰੀਰ ਦਾ ਮਹਿਜ਼ ਪਰਛਾਵਾਂ ਬਣਨਾ, ਬਦਨ ਨੂੰ ਨਿਰਾ ਰੂਹ ਕਰਨਾ ਅਤੇ ਸਦੀਵ ਹੋ ਜਾਣਾ। ਇੱਕ ਲਾਸਟ ਮੈਂ ਤੁਹਾਨੂੰ ਸੁਣਾਉਣਾ ਚਾਹੁੰਦਾ, ਇਹ ਹੈ ਮਕਾਨ। ਮਕਾਨ ਸੀਮੈਂਟ, ਸਰੀਆ, ਚੂਨਾ, ਗਾਰਾ, ਮਿੱਟੀ ਸਭ ਕੁਝ ਖਾ ਜਾਂਦਾ ਹੈ ਮਕਾਨ। ਸੀਮੈਂਟ, ਸਰੀਆ, ਚੂਨਾ, ਗਾਰਾ, ਮਿੱਟੀ ਸਭ ਕੁਝ ਖਾ ਜਾਂਦਾ ਹੈ ਮਕਾਨ। ਇਸ ਦੀ ਹਜ਼ਮ ਕਰਨ ਦੀ ਸ਼ਕਤੀ ਬਹੁਤ ਤੇਜ਼ ਹੁੰਦੀ ਹੈ। ਸਿੱਕਾ, ਪਾਈਪਾਂ, ਤਾਰਾਂ ਦੇ ਗੁੱਛੇ, ਸ਼ੀਸ਼ੇ, ਲੱਕੜ, ਦਰਖਤਾਂ ਦੇ ਦਰਖਤ, ਹਜ਼ਾਰਾਂ ਗੈਲਨ ਪਾਣੀ, ਤਾਂ ਵੀ ਇਸ ਦੀ ਇਸ ਦੀ ਤ੍ਰੇਹ ਨਹੀਂ ਬੁਝਦੀ। ਹੋਰ ਵੀ ਬਹੁਤ ਕੁਝ ਖਾ ਜਾਂਦਾ ਹੈ ਮਕਾਨ। ਤੁਹਾਡੇ ਅਤੇ ਤੁਹਾਡੇ ਰਿਸ਼ਤੇਦਾਰਾਂ ਦੇ ਖੇਤ, ਬੈਂਕ ਦੇ ਅਨੇਕ ਖਾਤੇ, ਦਫ਼ਤਰ ਵਿੱਚ ਹਰ ਰੋਜ਼ ਓਵਰਟਾਈਮ ਦੇ ਕੁਝ ਹੋਰ ਘੰਟੇ, ਐਤਵਾਰ ਨੂੰ ਸਬਜ਼ੀ ਮੰਡੀ ਦੇ ਅਖੀਰ ਵਿੱਚ ਖਰੀਦੀ ਸਸਤੀ ਸਬਜ਼ੀ। ਮਕਾਨ ਖਾ ਜਾਂਦਾ ਹੈ ਤੁਹਾਡਾ ਵਕਤ, ਤੁਹਾਡੇ ਅਸੂਲ, ਤੁਹਾਡੀ ਮਰਿਆਦਾ। ਇਹ ਖਲਲ ਵਿੱਚ ਪਾ ਦਿੰਦਾ ਹੈ ਧੋਤੀ ਹੋਈ ਸਵੇਰ ਵਰਗਾ ਤੁਹਾਡਾ ਟਿਕਾਅ, ਤੁਹਾਡੇ ਮਨ ਦਾ ਠਹਿਰਿਆ ਪਾਰਾ। ਮਕਾਨ ਆਰਾਮ ਦੇ ਸਿਖਰ ਬਿੰਦੂ ਤੋਂ ਸ਼ੁਰੂ ਹੁੰਦਾ ਹੈ, ਪਰ ਇੱਕ ਵਾਰ ਜਦ ਇਹ ਸੱਪ ਵਾਂਗ ਜ਼ਮੀਨ ਤੋਂ ਸਿਰ ਚੁੱਕਦਾ ਹੈ ਤਾਂ ਤੁਹਾਡੀ ਬੇਆਰਾਮੀ ਦੀਆਂ ਸਾਰੀਆਂ ਹੱਦਾਂ ਤੋੜ ਦਿੰਦਾ ਹੈ। ਅੱਧੀ ਰਾਤੇ ਵੀ ਡਾਕੀਆ ਟੁੱਟ ਗਈ ਕਿਸ਼ਤ ਦਾ ਨੋਟਿਸ ਲੈ ਕੇ ਆ ਸਕਦਾ ਹੈ, ਸਾਰੀਆਂ ਦੀਵਾਰਾਂ ਤੋੜਦਾ ਹੋਇਆ ਜੁਰੈਸਿਕ ਪਾਰਕ ਦੀਆਂ ਡਾਇਨੋਸੌਰਾਂ ਦੀ ਤਰ੍ਹਾਂ। ਤੁਸੀਂ ਇਹਦੀ ਅੱਖ ਝਪਕਣ ਦੀ ਸੋਚ ਹੀ ਰਹੇ ਹੁੰਦੇ ਹੋ ਕਿ ਅਗਲੇ ਮਹੀਨੇ ਦੀ ਕਿਸ਼ਤ ਆ ਜਾਂਦੀ ਹੈ, ਕੁਝ ਕੁ ਵਧੇ ਹੋਏ ਪੈਸਿਆਂ ਨਾਲ, ਜਿਸ ਦੀ ਤਫਸੀਲ ਵਿੱਚ ਜਾਣਾ ਤੁਸੀਂ ਕਦੋਂ ਦਾ ਛੱਡ ਦਿੱਤਾ ਹੁੰਦਾ ਹੈ।
ਜਿਵੇਂ ਆਪਣੀ ਅੱਖਾਂ ਦਾ ਆਪਰੇਸ਼ਨ ਕਰਾਉਣਾ, ਲੜਕੀ ਦੇ ਵਿਆਹ ਬਾਰੇ ਸੋਚਣਾ, ਸੂਤੇ ਨੂੰ ਸ਼ਰਾਬ ਪੀ ਕੇ ਗਾਲ ਕੱਢਣਾ। ਜਦ ਮਕਾਨ ਬਣ ਵੀ ਜਾਂਦਾ ਹੈ ਤਾਂ ਵੀ ਇਹ ਤੁਹਾਡੀ ਬੇਆਰਾਮੀ ਦਾ ਪੂਰਾ ਖਿਆਲ ਰੱਖਦਾ ਹੈ। ਇਹ ਤੁਹਾਡੇ ਇੱਕ ਮਿੰਟ ਵੀ ਘਰ ਵਿੱਚ ਆਰਾਮ ਨਾਲ ਬੈਠਣ ਤੇ ਤੁਹਾਡੇ ਨਾਲ ਰੁੱਸ ਸਕਦਾ ਹੈ। ਕਦੇ ਇਸ ਦੀ ਬਿਜਲੀ ਚਲੀ ਜਾਂਦੀ ਹੈ, ਕਦੇ ਮੱਛਰਾਂ ਦੀ ਹੇੜ ਦੀ ਹੇੜ ਚਲੀ ਆਉਂਦੀ ਹੈ, ਕਦੇ ਪਾਣੀ ਦੀ ਟੂਟੀ ਚੋਣ ਲੱਗਦੀ ਹੈ, ਕਦੇ ਇਸ ਨੂੰ ਸ਼ੋਰੇ ਵਾਲੀਆਂ ਇੱਟਾਂ ਦੀ ਬਦਹਜ਼ਮੀ ਹੋਣ ਲੱਗਦੀ ਹੈ। ਕਦੇ ਇਹ ਹੋਰ ਵੀ ਪੇਚੀਦਾ ਸਵਾਲ ਖੜ੍ਹਾ ਕਰ ਦਿੰਦਾ ਹੈ। ਕਿਰਾਏਦਾਰ ਕਿਰਾਇਆ ਦੇਣਾ ਬੰਦ ਕਰ ਦਿੰਦਾ ਹੈ, ਅਦਾਲਤ ਦਾ ਦਰਵਾਜ਼ਾ ਖੜਕਾਉਣਾ ਸ਼ੁਰੂ ਕਰ ਦਿੰਦਾ ਹੈ। ਮਕਾਨ ਕੋਲ ਤਾਕਤ ਹੈ ਤੁਹਾਡਾ ਘਰ ਖੋਹਣ ਦੀ, ਤੁਹਾਨੂੰ ਪਰਦੇਸਾਂ ਵਿੱਚ ਰੋਲਣ ਦੀ। ਮਕਾਨ ਵੀ ਤੁਹਾਡੇ ਘਰ ਦੇ ਢਹਿ ਜਾਣ ਦੀ ਪੂਰੀ ਗੁੰਜਾਇਸ਼ ਹੁੰਦੀ ਹੈ। ਮਕਾਨ ਵੀ ਤੁਹਾਡੇ ਗੁੱਸੇ ਨੂੰ ਉੱਪਰਲੀ ਤਹਿ ਤੋਂ ਹੇਠਲੀ ਤਹਿ ਦੀ ਤੀਕ ਲਿਆਉਣ ਅਤੇ ਅਜ਼ਮਾਉਣ ਦਾ ਪੂਰਾ ਇੰਤਜ਼ਾਮ ਹੁੰਦਾ ਹੈ। ਸਭ ਕੁਝ ਖਾ ਜਾਂਦਾ ਹੈ ਮਕਾਨ।
ਨਾਇਕਾ ਦੀ ਮੌਤ ਤੋਂ ਬਾਅਦ। ਮੈਂ ਗੋਲ ਮੋਲ ਸਕ੍ਰਿਪਟ ਦੇ ਸ਼ਿਕੰਜੇ 'ਚ ਹਾਂ। ਮੈਂ ਗੋਲ ਮੋਲ ਸਕ੍ਰਿਪਟ ਦੇ ਸ਼ਿਕੰਜੇ 'ਚ ਹਾਂ, ਮੈਨੂੰ ਲਿਖ ਲਿਆ ਗਿਆ। ਪਹਿਲਾਂ ਸੀਨ ਸਮਝ ਨਾ ਆਏ, ਉਹ ਕਹਿੰਦੇ ਤੂੰ ਐਕਟਰ ਹੈ। ਪਹਿਲਾਂ ਸੀਨ ਸਮਝ ਨਾ ਆਏ, ਉਹ ਕਹਿੰਦੇ ਤੂੰ ਐਕਟਰ ਹੈ, ਕੈਮਰੇ ਵੱਲ ਇੰਜ ਵੇਖ ਜਿਵੇਂ ਤੈਨੂੰ ਅਦਾਕਾਰੀ ਨਾਲ ਨਫ਼ਰਤ ਹੋਵੇ। ਮੈਂ ਪੁੱਛਿਆ ਸਟਾਰ ਕਾਸਟ, ਨਿਰਦੇਸ਼ਕ? ਉਹਨਾਂ ਕਿਹਾ ਪੁਰਾਣੀ ਐਲਬਮ ਵੇਖ, ਬਾਕੀ ਸਭ ਹਾਲ ਦੀਆਂ ਕੁਰਸੀਆਂ ਦੱਸ ਦੇਣਗੀਆਂ ਤੂੰ ਕਿੰਨਾ ਕੁ ਖਲਨਾਇਕ ਨਹੀਂ। ਉਹਨਾਂ ਕਿਹਾ ਪੁਰਾਣੀ ਐਲਬਮ ਵੇਖ, ਬਾਕੀ ਸਭ ਹਾਲ ਦੀਆਂ ਕੁਰਸੀਆਂ ਦੱਸ ਦੇਣਗੀਆਂ ਤੂੰ ਕਿੰਨਾ ਖਲਨਾਇਕ ਨਹੀਂ ਹੈ। ਸੀਨ ਇਦਾਂ ਹੈ ਕਿ ਮੇਕਅਪ ਮੈਨ ਅੱਜ ਛੁੱਟੀ ਤੇ ਹੈ। ਸੀਨ ਇਦਾਂ ਹੈ ਕਿ ਮੇਕਅਪ ਮੈਨ ਅੱਜ ਛੁੱਟੀ ਤੇ ਹੈ ਤੇ ਤੂੰ ਭੂਮਿਕਾ ਨਿਭਾਉਣੀ ਖੁਰਦ-ਬੁਰਦ ਹੋਈ ਲਾਸ਼। ਮੈਂ ਡਾਰਕ ਰੂਮ ਅੰਦਰ ਫੈਲੇ ਸਮੁੰਦਰ ਤੱਟ ਵੱਲ ਵੇਖਿਆ, ਪਾਣੀ ਦੀਆਂ ਝੁਰੜੀਆਂ, ਸ਼ਾਰਕਾਂ, ਉਲਟੀਆਂ ਬੇੜੀਆਂ ਤੇ ਫਿਰ ਕੱਟ ਤੇ ਰੀਟੇਕ ਲਈ ਕੋਈ ਦੈਵੀ ਇਸ਼ਾਰਾ। ਮੈਂ ਡਾਰਕ ਰੂਮ ਅੰਦਰ ਫੈਲੇ ਸਮੁੰਦਰ ਤੱਟ ਵੱਲ ਵੇਖਿਆ, ਪਾਣੀ ਦੀਆਂ ਝੁਰੜੀਆਂ, ਸ਼ਾਰਕਾਂ, ਉਲਟੀਆਂ ਬੇੜੀਆਂ ਤੇ ਫਿਰ ਕੱਟ ਤੇ ਰੀਟੇਕ ਲਈ ਕੋਈ ਦੈਵੀ ਇਸ਼ਾਰਾ। ਮੈਨੂੰ ਭੁੱਲ ਗਿਆ ਕਿ ਮੈਂ ਗਤੀਹੀਣ ਦ੍ਰਿਸ਼, ਮੈਨੂੰ ਭੁੱਲ ਗਿਆ ਕਿ ਮੈਂ ਗਤੀਹੀਣ ਦ੍ਰਿਸ਼ ਹਾਂ। ਸਭ ਆਪਣੇ ਚੋਂ ਮੈਨੂੰ ਪ੍ਰਦਰਸ਼ਿਤ ਕਰਨ ਲਈ ਪੁੱਛ ਰਹੇ ਕਿ ਬੰਦਾ ਇਹ ਅਸਲੀ ਆਪਣੇ ਅੰਦਰ ਦੇ ਐਕਟਰ ਦਾ ਕਿ ਆਪਣੀ ਕਵਰੇਜ ਲਈ ਇਹ ਕਿਸੇ ਹੋਰ ਦਾ ਚਿਹਰਾ ਭਾਲ ਰਿਹਾ। ਕਿ ਬੰਦਾ ਇਹ ਅਸਲੀ ਆਪਣੇ ਅੰਦਰ ਦੇ ਐਕਟਰ ਦਾ ਕਿ ਆਪਣੀ ਕਵਰੇਜ ਲਈ ਕਿਸੇ ਹੋਰ ਦਾ ਚਿਹਰਾ ਭਾਲ ਰਿਹਾ। ਸਕ੍ਰਿਪਟ ਬਿਖਰ ਰਹੀ ਸੀ, ਬਿਖਰਨ ਚ ਹੀ ਸੀ ਕਲਾਈਮੈਕਸ। ਮੈਂ ਕਿਹਾ ਮੈਨੂੰ ਮੇਰਾ ਅੰਤ ਦੱਸੋ, ਫੇਰ ਸ਼ੁਰੂ ਕਰਾਂਗਾ। ਮੈਂ ਕਿਹਾ ਮੈਨੂੰ ਮੇਰਾ ਅੰਤ ਦੱਸੋ, ਫੇਰ ਸ਼ੁਰੂ ਕਰਾਂਗਾ। ਨਿਰਦੇਸ਼ਕ ਨੇ ਕਿਹਾ ਨਾਇਕਾ ਦੀ ਮੌਤ ਤੋਂ ਬਾਅਦ ਸ਼ੁਰੂ ਹੋਏਗੀ ਫਿਲਮ, ਓਨਾ ਚਿਰ ਕੌਫੀ ਨਾਲ ਪੌਪਕੌਰਨ ਖਾਓ, ਇੰਟਰਵਲ ਤੋਂ ਬਾਅਦ ਅੰਤ ਤੱਕ ਤੂੰ ਬਸ ਬੁੱਲ ਹਿਲਾਉਣੇ ਨੇ, ਡਬਿੰਗ ਤੇਰੀ ਲਾਸ਼ ਕਰੇਗੀ। ਛੋਟੀ ਜਿਹੀ ਕਵਿਤਾ ਹੋਰ। ਇੱਕ ਬੇਟਾਈਮ ਤੂਫਾਨ। ਅੱਧੀ ਰਾਤ ਬੀਤ ਚੁੱਕੀ ਸੀ, ਅੱਧੀ ਰਾਤ ਬੀਤ ਚੁੱਕੀ ਸੀ। ਮੈਂ ਸਰਹਾਣੇ ਥੱਲਿਓਂ ਟਾਈਮ ਪੀਸ ਚੁੱਕ ਕੇ ਬਾਹਰ ਨੂੰ ਭੱਜਿਆ।
ਅੱਧੀ ਰਾਤ ਬੀਤ ਚੁੱਕੀ ਸੀ। ਮੈਂ ਸਰ੍ਹਾਣੇ ਥੱਲਿਓਂ ਟਾਈਮ ਪੀਸ ਚੁੱਕ ਕੇ ਬਾਹਰ ਭੱਜਿਆ। ਬਾਹਰ ਘੜਿਆਲਾਂ ਦਾ ਸ਼ੋਰ ਸੀ। ਬਾਹਰ ਘੜਿਆਲਾਂ ਦਾ ਸ਼ੋਰ ਸੀ। ਅਨੰਤ ਘੜੀਆਂ ਆਪਸ ਵਿੱਚ ਭਿੜੀਆਂ ਹੋਈਆਂ ਸਨ। ਪਿੱਛੋਂ ਕੰਧ ਘੜੀ ਆਵਾਜ਼ਾਂ ਮਾਰ ਰਹੀ ਸੀ ਮੈਨੂੰ। ਚੁੱਪ ਵਿੱਚ ਚੁੱਪ ਵੱਜ ਰਹੀ ਸੀ। ਆਕਾਸ਼ 'ਚ ਸਮੇਂ ਦੀਆਂ ਲੱਥੀਆਂ ਅਨੰਤ ਚਿੱਪਰਾਂ ਉੱਡ ਰਹੀਆਂ ਸਨ। ਅਨੰਤ ਦੀ ਟਿਕ ਟਿਕ ਨਾਲ ਮੇਰਾ ਸਿਰ ਫਟ ਰਿਹਾ ਸੀ। ਮੇਰੀ ਗੁੱਟ ਘੜੀ ਚੋਂ ਲਹੂ ਸਿਮ ਰਿਹਾ ਸੀ। ਮੈਂ ਕਵਿਤਾ ਤੋਂ ਬਾਗੀ ਹੋ ਵਗਾ ਕੇ ਮਾਰਿਆ ਟਾਈਮ ਪੀਸ ਟਾਈਮਲੈਸ ਟਰੈਕ ਉੱਤੇ ਤੇ ਗਰਮੀ ਨਾਲ ਹੌਂਕਦੇ ਕੁੱਤੇ ਕੋਲ ਆ ਕੇ ਬੈਠ ਗਿਆ। ਧੰਨਵਾਦ ਜੀ।
ਤਿੰਨ ਛੋਟੀਆਂ ਛੋਟੀਆਂ ਕਵਿਤਾਵਾਂ ਨੇ। ਸੜਕ ਕਿਨਾਰੇ ਮੁਰਮੁਰੇ ਵੇਚਦੇ ਬਿਰਧ। ਪੋਹ ਦੀਆਂ ਕਕਰੀਲੀਆਂ ਸਵੇਰਾਂ, ਸੀਤ ਦੁਪਹਿਰਾਂ ਤੇ ਉਦਾਸ ਸ਼ਾਮਾਂ ਨੂੰ ਟੋਲ ਪਲਾਜ਼ਿਆਂ ਤੇ ਉਸਾਰੀ ਅਧੀਨ ਅੱਧੀਆਂ ਬੰਦ ਸੜਕਾਂ ਤੇ ਕਿਨਾਰਿਆਂ ਤੇ ਚਿੱਟ ਦਾੜ੍ਹੀਏ, ਢਿੱਲੀਆਂ ਪੱਗਾਂ ਜਾਂ ਪਰਨੇ ਬੱਧੀ, ਬਦਰੰਗ ਕੁੜਤੇ ਪਜਾਮੇ ਤੇ ਚਿਹਰਿਆਂ ਤੇ ਬੇਲਾਗਤਾ ਪਹਿਨੀ, ਪਤਲੇ ਪਲਾਸਟਿਕੀ ਲਿਫਾਫਿਆਂ 'ਚ ਮੁਰਮੁਰੇ ਲਈ ਇਕੱਲੇ ਕਿਤੇ ਕਤਾਰਾਂ 'ਚੋਂ ਖੜ੍ਹੇ ਸਨ। ਪਲਾਂ ਲਈ ਰੁਕਦੀ ਬੱਸ ਰੇਕ ਜਾਂ ਬੰਦ ਸ਼ੀਸ਼ਿਆਂ ਵਾਲੀ ਕਾਰ ਕੋਲ ਜਾ ਮੁਰਮੁਰਾ ਭਰੇ ਲਿਫਾਫਿਆਂ ਵਾਲੇ ਹੱਥ ਵਧਾਉਂਦੇ। ਇੱਕਦਮ ਇਕੱਠੇ ਇੰਨੇ ਸਾਰੇ ਕਿੱਥੋਂ ਆ ਪ੍ਰਗਟੇ ਬਿਰਧ? ਕੌਣ ਸਨ? ਕੌਣ ਸਨ? ਖੁਦਕੁਸ਼ੀ ਦੇ ਰਾਹੋਂ ਪਰਤੇ ਕਿ ਖੁਦਕੁਸ਼ੀ ਕਰ ਗਏ ਪੁੱਤਰਾਂ ਦੇ ਪਿਤਾ? ਕਿ ਖੜ੍ਹਾ ਕੀਤਾ ਇਹਨਾਂ ਨੂੰ ਕਿਸੇ ਨੇ ਕਿਸੇ ਸਾਜ਼ਿਸ਼ ਦੇ ਤਹਿਤ? ਉਸ ਇਲਾਕੇ ਵਿੱਚ ਦੂਰ ਦੂਰ ਤਿੰਨ ਦਿਨਾਂ ਦੇ ਸਫ਼ਰ ਦੌਰਾਨ ਥਾਂ ਥਾਂ ਤੇ ਸੜਕ ਕਿਨਾਰਿਆਂ ਤੇ ਖੜ੍ਹੇ ਦਿਸੇ ਮੈਨੂੰ ਮੁਰਮੁਰੇ ਵੇਚਦੇ ਕਿੰਨੇ ਹੀ ਬਿਰਧ ਤੇ ਇੱਕ ਵੀ ਖਰੀਦਾਰ ਨਹੀਂ। ਆਕਾਸ਼ ਗੰਗਾ। ਪਹਾੜੀ ਸ਼ਹਿਰ ਜਿਸ ਆਏ, ਆਕਾਸ਼ ਗੰਗਾ ਉੱਥੋਂ ਬੜੀ ਸਾਫ਼ ਦਿਸਦੀ। ਪਹਾੜੀ ਸ਼ਹਿਰ ਜਿਸ ਆਏ, ਆਕਾਸ਼ ਗੰਗਾ ਉੱਥੋਂ ਬੜੀ ਸਾਫ਼ ਦਿਸਦੀ। ਆਕਾਸ਼ ਅਸੰਖ ਟਿਮਟਿਮਾਉਂਦੇ ਤਿਮਕੜੇ ਜੜਿਆ। ਰਾਤ ਨੀਲੀ ਭਾ ਵਾਲਾ ਕਾਲਾ ਸ਼ਨੀਲ। ਧਰੂ ਤਾਰਾ ਵਹਿੰਗੀਆਂ ਖਿੱਤੇ ਸਪਤਰਿਸ਼ੀ, ਧਰੂ ਤਾਰਾ ਵਹਿੰਗੀਆਂ ਖਿੱਤੇ ਸਪਤਰਿਸ਼ੀ, ਸਭ ਨਵੇਂ ਤਰਾਸ਼ੇ ਹੀਰਿਆਂ ਜਿਹੇ। ਤੇ ਧੁਰ ਦੱਖਣ ਤੋਂ ਉੱਤਰ ਤੱਕ ਵਿਛਿਆ ਚੌੜਾ ਤਿਰਛਾ ਸਫੈਦ ਮਹੀਨ ਧੂੜ ਵਾਲਾ ਰਾਹ ਦੂਧੀਆ। ਇੱਕ ਟੱਕ ਵੇਖਦਾ ਮੈਂ ਬਚਪਨ ਚ ਪੁੱਜ ਜਾਂਦਾ। ਪਿੰਡ ਰਾਤੀ ਕੋਠੇ ਤੇ ਲੇਟਿਆ ਨੀਝ ਲਾ ਤੱਕਦਾ ਹੈਰਾਨ ਹੁੰਦਾ। ਤਾਰਿਆਂ ਤੋਂ ਤਾਂਹ ਕੀ, ਹੋਰ ਅਸਮਾਨ, ਹੋਰ ਤਾਰੇ, ਫਿਰ ਇਸ ਤੋਂ ਗਾਂਹ ਹੋਰ ਅਸਮਾਨ, ਹੋਰ ਤਾਰੇ, ਫਿਰ ਉਸ ਤੋਂ। ਬੜਾ ਜ਼ੋਰ ਲਾਉਣ ਤੇ ਵੀ ਅਸਮਾਨਾਂ ਜਾਂ ਤਾਰਿਆਂ ਦੇ ਅੰਤ ਦੀ ਕਲਪਨਾ ਨਾ ਕਰ ਸਕਦਾ, ਕਿਉਂਕਿ ਹਰ ਵਾਰ ਅੰਤ ਮਗਰੋਂ ਪਾਸਾਰ ਅਗਲਾ ਸ਼ੁਰੂ ਹੋ ਜਾਂਦਾ। ਤੇ ਹਰ ਰਾਤ ਥੋੜ੍ਹੇ ਭੈ ਤੇ ਗੂੜ੍ਹ ਰਹੱਸ ਨਾਲ ਭਰਿਆ ਮੈਂ ਝੁਣਝੁਣੀ ਲੈਂਦਾ, ਨੀਂਦ ਆ ਜਾਂਦੀ। ਡੂੰਘਾ ਤੱਕਦੇ ਅੱਜ ਉਹੀ ਭੈ ਰਹੱਸ ਝੁਣਝੁਣੀ ਪਰਤੇ ਤੇ ਇੱਕਦਮ ਬਿਜਲੀ ਕੌਂਦੀ। ਡੂੰਘਾ ਤੱਕਦੇ ਅੱਜ ਉਹੀ ਭੈ ਰਹੱਸ ਝੁਣਝੁਣੀ ਪਰਤੇ ਤੇ ਇੱਕਦਮ ਬਿਜਲੀ ਕੌਂਦੀ। ਅਥਾਹ ਦੇ ਅੰਦਰ ਖੜ੍ਹਾ ਅਣਹੋਂਦ ਨੂੰ ਤੱਕਦਾ ਹਾਂ, ਅਨੰਤ ਚੋਂ ਅੰਤ ਨੂੰ ਲੱਭਦਾ। ਲਾਸਟ ਹੈ ਛੋਟੀ। ਕੁਝ ਪਲ ਇੱਕ ਪਹਾੜੀ ਨਦੀ ਕਿਨਾਰੇ। ਇਹ ਤੇਜ਼ ਪਹਾੜੀ ਨਦੀ ਦੀ ਛਰਲ ਛਰਲ ਨਹੀਂ, ਇਹ ਤੇਜ਼ ਪਹਾੜੀ ਨਦੀ ਦੀ ਛਰਲ ਛਰਲ ਨਹੀਂ, ਬ੍ਰਹਿਮੰਡ ਦੀ ਰੋਸ਼ਨੀ ਗਤੀ ਤੋਂ ਤੇਜ਼ ਲਗਾਤਾਰ ਵੱਧਦੇ ਵੇਗ ਨਾਲ ਫੈਲਣ ਦੀ ਆਵਾਜ਼ ਹੈ। ਇਹ ਹਵਾ ਜੋ ਮੇਰੀਆਂ ਗੱਲ੍ਹਾਂ ਤੇ ਮਿੱਠੀ ਜਲੂਣ ਕਰਦੀ, ਪਿੰਡੇ ਠੰਡ ਪਾਉਂਦੀ, ਮਹਾਂ ਧਮਾਕੇ ਤੋਂ ਪਹਿਲਾਂ ਵਾਲੀ ਸੁੰਨ ਚੋਂ ਉਪਜੀ ਸੀ। ਨਦੀ ਦੇ ਸ਼ਾਂਤ ਸ਼ੋਰ, ਪੱਤਿਆਂ ਦੀ ਰੁਣਝੁਣ ਵਾਲਾ ਸਪੇਸ ਸਮੇਂ ਦਾ ਇੱਕ ਟੋਟਾ ਬ੍ਰਹਿਮੰਡ ਦਾ ਕੇਂਦਰ ਹੈ। ਬ੍ਰਹਿਮੰਡ ਇਸੇ ਕਰਕੇ ਮੈਂ ਬ੍ਰਹਿਮੰਡ ਹਾਂ। ਸ਼ੁਕਰੀਆ।
ਪਾਤਰ ਸਾਹਿਬ ਨੂੰ ਯਾਦ ਕਰਦੇ ਹਾਂ ਇੱਕ ਕਵਿਤਾ, ਛਤਰੀਆਂ। ਛਤਰੀਆਂ ਰਿਸ਼ਤਿਆਂ ਦੀਆਂ ਮੁਹੱਬਤ ਦੀ, ਛਤਰੀਆਂ ਰਿਸ਼ਤਿਆਂ ਦੀਆਂ ਮੁਹੱਬਤ ਦੀਆਂ, ਯਾਰੀਆਂ ਰਹਿਨੁਮਾਈਆਂ, ਯਾਰੀਆਂ ਰਹਿਨੁਮਾਈਆਂ, ਨਿੱਘ ਦੀਆਂ ਕਿਲਕਾਰੀਆਂ, ਨਿੱਘ ਦੀਆਂ ਕਿਲਕਾਰੀਆਂ, ਦੁਆਵਾਂ ਸਦਾਵਾਂ, ਜਿਉਣ ਦੀਆਂ ਛੁਆਵਾਂ, ਰਹਿੰਦੀਆਂ ਸਿਰਾਂ ਤੇ, ਰਹਿੰਦੀਆਂ ਸਿਰਾਂ ਤੇ, ਦਿਲਾਂ 'ਚ, ਮਨਾਂ ਦੇ ਤਹਿਖਾਨਿਆਂ 'ਚ, ਬਚਾਉਂਦੀਆਂ ਧੁੱਪਾਂ ਤੋਂ, ਰੱਖਦੀਆਂ ਠੰਡੀ ਛਾਂ ਹੇਠ, ਬਚਾਉਂਦੀਆਂ ਧੁੱਪਾਂ ਤੋਂ, ਰੱਖਦੀਆਂ ਠੰਡੀ ਛਾਂ ਹੇਠ, ਨਿੱਘ ਦੀ ਬੁੱਕਲ 'ਚ ਛਤਰੀਆਂ ਮਾਵਾਂ ਹੁੰਦੀਆਂ, ਛਤਰੀਆਂ ਮਾਵਾਂ ਹੁੰਦੀਆਂ, ਜ਼ਰੂਰੀ ਨਹੀਂ ਦਿਸਣ। ਛਤਰੀਆਂ ਪ੍ਰਤੱਖ ਛਾਂ, ਸੂਖਮਤਾ ਦਾ ਅਨੁਭਵ, ਰਹਿੰਦਾ ਅੰਗ ਸੰਗ, ਸਦਾ ਰੁਮਕਦੀ ਵਾ ਵਾਂਗ, ਸਦਾ ਰੁਮਕਦੀ ਵਾ ਵਾਂਗ। ਦੂਸਰੀ ਕਵਿਤਾ, Advertise here, advertise here. Highway ਤੇ ਕਾਰ ਚਲਾਉਂਦਿਆਂ ਖੱਬੇ ਹੱਥ ਬੋਰਡ ਦਿਸਦੇ, ਹਾਈਵੇ ਤੇ ਕਾਰ ਚਲਾਉਂਦਿਆਂ ਖੱਬੇ ਹੱਥ ਬੋਰਡ ਦਿਸਦੇ, ਟੈਸਲਾ ਕਾਰ ਆ ਰਹੀ, ਟੈਸਲਾ ਕਾਰ ਆ ਰਹੀ, ਸੈਟੇਲਾਈਟ ਫੋਨ ਆ ਰਿਹਾ, ਸਾਡੀ ਸਰਕਾਰ ਤੁਹਾਡੇ ਦੁਆਰ। ਅਗਲਾ ਬੋਰਡ ਖਾਲੀ, ਅਗਲਾ ਬੋਰਡ ਖਾਲੀ, ਦੱਸੇ ਐਡਵਰਟਾਈਜ਼ ਹੇਅਰ, ਦੱਸੇ ਐਡਵਰਟਾਈਜ਼ ਹੇਅਰ। ਵਾਹ, ਕੀ ਇਹ ਖਾਲੀ ਥਾਂ ਮੇਰੇ ਲਈ ਹੈ? ਮੈਂ ਪੰਜ ਕਿਲੋ ਦਾਣੇ ਨਹੀਂ। ਕੀ ਇਹ ਥਾਂ ਮੇਰੇ ਲਈ ਖਾਲੀ? ਮੈਂ ਪੰਜ ਕਿਲੋ ਦਾਣੇ ਨਹੀਂ, ਵੋਟ ਪ੍ਰੋਕਸੀ ਨਹੀਂ। ਮੇਰੀ ਹਸਤੀ ਹੈ, ਮੇਰਾ ਕੰਮ ਮੇਰਾ ਹੱਕ ਹੈ, ਮੈਂ ਮੰਗਤਾ ਨਹੀਂ। ਮੇਰੀ ਹਸਤੀ ਹੈ, ਮੇਰਾ ਕੰਮ ਮੇਰਾ ਹੱਕ ਹੈ, ਮੈਂ ਮੰਗਤਾ ਨਹੀਂ, ਨਾਗਰਿਕ ਹਾਂ। ਮਜਬੂਰੀਆਂ ਮੇਰੀਆਂ ਤੇ ਹੱਕ ਵੀ, ਮਜਬੂਰੀਆਂ ਮੇਰੀਆਂ ਤੇ ਹੱਕ ਵੀ, ਮੈਨੂੰ ਤਾੜ ਕੇ ਲੰਘਣਾ ਤੁਹਾਡਾ ਹੱਕ ਨਹੀਂ, ਮੈਨੂੰ ਤਾੜ ਕੇ ਲੰਘਣਾ ਤੁਹਾਡਾ ਹੱਕ ਨਹੀਂ। ਲੋਕਤੰਤਰ ਤੁਹਾਡਾ ਹੱਕ ਹੈ ਤਾਂ ਮੇਰਾ ਵੀ,
ਲੱਗਦਾ ਬੋਰਡ ਬਹੁਤ ਛੋਟਾ, ਲੱਗਦਾ ਬੋਰਡ ਬਹੁਤ ਛੋਟਾ ਮੇਰੀ ਐਡਵਰਟਾਈਜ਼ਮੈਂਟ ਲਈ, ਮੇਰੇ ਪੰਜਾਬ ਦੇ ਮੁੱਕਦੇ ਪਾਣੀਆਂ ਲਈ, ਮੁੱਕਦੇ ਪਾਣੀਆਂ ਦੇ ਤਰਲਿਆਂ ਲਈ, ਮੇਰੇ ਜਵਾਨਾਂ ਦੇ ਭਵਿੱਖ ਲਈ, ਮੇਰੀ ਧਰਤੀ ਦੇ ਗੌਰਵਮਈ ਇਤਿਹਾਸ ਲਈ, ਸੱਭਿਅਤਾਵਾਂ ਦੇ ਵਗਦੇ ਚਸ਼ਮਿਆਂ ਲਈ, ਮੇਰੀ ਭਾਸ਼ਾ ਦੇ ਗੌਰਵ ਲਈ ਇਹ ਥਾਂ ਬਹੁਤ ਛੋਟੀ ਹੈ, ਬੌਣੀ ਹੈ, ਬਹੁਤ ਬੌਣੀ ਹੈ। Thank you.